ਉਹ ਕੁੜੀ ਤਾਂ ਮਰੀਏ ਦੇ ਵਿੱਚ ਕੌਰ ਦਾ ਨਾਮ ਲਿਖਿਆ ਕੌਰ ਆਇਆ ਸੀ ਲਿਖਿਆ ਪਿੱਛੇ ਕੌਰ ਨਹੀਂ ਲਿਖਿਆ ਬਸ ਕੌਮਲ ਕੌਰ ਜੀ ਉਹ ਤਾਂ ਜੀ ਐਵੇਂ ਨਹੀਂ ਆਇਆ ਜੀ ਮਾਰਦੀ ਗਲਤ ਮਾਰਦੀ ਕਿ ਨਜਾਇਜ਼ ਕਿਉਂ ਮਾਰਦੀ ਮੇਰੀ ਉਹਦੇ ਨਾਲ ਗੱਲ ਜੀ ਚੱਲੀ ਜਾਂਦੀ ਸੀ ਕਿ ਪਤਾ ਮੇਰਾ ਵਿਆਹ ਹੀ ਹੋ ਜਾਂਦਾ ਜੀ ਉਹ ਉਹ ਵੇਖ ਵੋਖ ਲਈਦਾ ਹੁਣ ਵੀਡੀਓ ਪਾਣੋਂ हट ਗਈ ਅੱਛਾ ਮਤਲਬ ਇਹ ਤੂੰ ਉਹਦੇ ਨਾਲ ਫਿਰ ਵਿਆਹ ਕਰਾ ਕੇ ਹੋਰ ਗੰਦ ਪਾਉਣਾ ਸੀ ਮੰਨ ਕੇ ਚੱਲੋ ਫਿਰ ਤੁਸੀਂ ਕੱਟਾ ਕੰਮ ਕਰਨ ਦੀ ਸਕੀਮ ਸੀ ਉਹਨੇ ਫਿਰ ਜਦੋਂ ਤੂੰ ਹੁਣ ਖੁੱਲਾ ਤੁਰਿਆ ਫਿਰਦਾ ਰਿਹਾ ਤੂੰ ਵੀ ਕਿਸੇ ਪਾਰਕਿੰਗ ਦੇ ਵਿੱਚ ਸਿੱਟਿਆ ਪਿਆ ਹੋਵੇਂਗਾ ਗਾਂ ਜਾ ਕੇ ਮਿਲ ਲੋ ਅਰੇ ਤੁਸੀਂ ਗੰਦ ਪਾਇਆ ਤੁਸੀਂ ਜਿੰ ਹੋਰ ਕਿਵੇਂ ਭਜਦੇ ਆ ਅਸੀਂ ਤਾਂ ਡਰਦੇ ਆ ਜੀ ਸਾਨੂੰ ਸਪੋਰਟ ਹੀ ਨਹੀਂ ਤੇ ਉਦੋਂ ਤਾਂ ਤੁਸੀਂ ਹੀਰੋ ਬਣਦੇ ਸੀ ਤੇ ਹੁਣ ਤੁਸੀਂ ਹੈਰੋਂ ਤੋਂ ਡਰੀ ਜੰਨੇ ਆ ਹੈ ਨਹੀਂ ਹੈਰੋਂ ਤੋਂ ਹੰਤਾ ਜੀ ਜਰੂਰ ਨਾਲ ਇਹਨੂੰ ਕਿਉਂ ਲੱਗਦਾ ਚੰਗਾ ਕੰਮ ਹੋ ਰਿਹਾ ਤਾਂ ਮੈਦਾਨਾ ਵਧੀਆ ਗੱਲ ਹੈ ਮੈਦਾਨਾ ਜਦੋਂ ਪ੍ਰਸ਼ਾਸਨ ਕੋਈ ਨਹੀਂ ਕੰਮ ਕਰ ਸਕਦਾ ਤਾਂ ਚੰਗੀ ਗੱਲ ਹੈ ਜੇ ਕੋਈ ਬੰਦਾ ਕਰ ਰਿਹਾ ਤਾਂ ਸਭ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਪਹਿਲਾਂ ਤਾਂ ਉਹ ਗੰਦ ਨੂੰ ਸਕਿਉਰਟੀ ਦਿੱਤੀ ਤੇ ਗੰਦ ਵਜਦਾ ਇੱਕ ਖੋੜਾ ਵਜਦਾ ਉਹਨਾਂ ਨੂੰ ਸਕਿਉਰਟੀ ਦਿੱਤੀ ਇਹ ਕਿੰਨੇ ਬੰਦਿਆਂ ਨੂੰ ਸਕਿਉਰਟੀ ਦਿੱਤੀ ਜਦੋਂ ਉਹਨਾਂ ਨੂੰ ਸਕਿਉਰਟੀ ਦਿੱਤੀ ਉਸ ਤੋਂ ਬਾਅਦ ਉਹ ਜ਼ਿਆਦਾ ਗੰਦ ਪਾਉਂਦੇ ਆ ਉਹ ਸਕਿਉਰਟੀ ਲੈ ਕੇ ਸਰਕਾਰੀ ਬੰਦੇ ਨਾਲ ਜਦੋਂ ਦੋ ਖੜੇ ਹੋਣ ਤੇ ਤੁਸੀਂ ਹੋਰ ਗੰਦੀਆਂ ਵੀਡੀਓ ਪਾਉਂ ਹਣ ਵੀ ਹੋਰ ਲੋਕਾਂ ਨੂੰ ਥੋੜਾ ਜਿਹਾ ਮਸਾਲਾ ਹੋਰ ਲਾ ਦੇਵਾਂਗੇ ਜੀ ਬੜੀ ਬੜੀ ਚਾਰੇ ਪੱਤਰਕਾਰੀ ਵਾਲੀ ਗੱਲ ਹੈ ਬਹੁਤ ਨੂੰ ਵੀ ਦਵਾਂਗੀ ਮੈਨੂੰ ਕਹਾਂ ਕਮਿਸ਼ਨ ਚੁਗਲ ਪਰ ਕਮਿਸ਼ਨ ਲਦੇ ਆਂਗੇ ਤੁਸੀਂ ਮੈਨੂੰ ਮੈਨੂੰ ਵਕਾਉ ਸਮਝਦਾ ਨਹੀਂ ਆਹ ਕੌਣ ਆਏ ਬੈਠੇ ਹੋ ਅੱਛਾ ਇੱਕ ਟਕਰਡ ਹੋਣਾ ਉਹ ਤੁਸੀਂ ਕਿੱਧਰ ਆਏ ਫਿਰਦੇ ਆ ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ ਸਤਿ ਸ਼੍ਰੀ ਅਕਾਲ ਪਹਿਲਾ ਥੱਲੇ ਕਾਹ ਤੋਂ ਬੈਠਿਆ ਤੁਸੀਂ ਆਏ ਦੱਸੋ ਮੈਨੂੰ ਡਰ ਲੱਗਦਾ ਜੀ ਲੱਗਦਾ ਜੀ ਹੰਤਾ ਡਰ ਲੱਗਦਾ ਫੇ ਥਾਣੇ ਚਾਹੀਦਾ ਹੁੰਦਾ ਯਾਰ ਤੁਸੀਂ ਘਰੇ ਆਏ ਬੈਠੇ ਆ ਕੀ ਗੱਲ ਹੈ ਤੁਸੀਂ ਤੁਹਾਨੂੰ ਮਿਲਣ ਆਏ ਸੀਗੇ ਜੀ ਹੈ ਮੈਨੂੰ ਕਹਦੇ ਆ ਤੇ ਮਿਲਣਾ ਸੋਨ ਨੂੰ ਮਿਲਣਾ ਇੱਥੇ ਤਾਂ ਹੁਣ ਬਹੁਤ ਤਰੇ ਫਿਰਦੇ ਆ ਸਾਬ ਜੀ ਬਹਿ ਜਗੇ ਇੱਥੇ ਹੀ ਬਾਈਰੋ ਕੋਈ ਨਹੀਂ ਬਾਈਰੋ ਆਹ ਹੋਰ ਠੀਕ ਹੋ ਜੀ ਹਾਂ ਠੀਕ ਆ ਵਧੀਆ ਕਿਵੇਂ ਫਿਰ ਚਲਦੀਆਂ ਵੀਡੀਓ ਫੂਟ ਕੋ ਇਹ ਹੁਣ ਤਾਂ ਬੰਦ ਹੋਊਗਾ ਹੀ ਬੰਦ ਹੋ ਗਈਆਂ ਹਾਂਜੀ ਚੰਗੀ ਗੱਲ ਆ ਵੇਹੇ ਬਹੁਤ ਗੰਦ ਪਾਇਆ ਸੀ ਤੁਸੀਂ ਨਹੀਂ ਪਤੰਦਰੋ ਨੌਜਵਾਨ ਪੀੜੀ ਜਿਹੜਾ ਜਮਾਂ ਖਰਾਬ ਕਰੀ ਜਾਂਦੇ ਤੁਸੀਂ ਇੰਨਾ ਗੰਦ ਪਾਇਆ ਤੁਸੀਂ ਕੀ ਕੁਛ ਕਰਦੇ ਸੀ ਕਿੰਨਾ ਗੰਦ ਬੋਲਦੇ ਸੀ ਤੁਸੀਂ ਕਿੰਨੀਆਂ ਗਾਲਾਂ ਕੱਢਦੇ ਸੀ ਕੋਈ ਕਨਸੈਪਟ ਚੰਗੇ ਵੀਡੀਓ ਵੀ ਪਾ ਕੇ ਆਪਾਂ ਲੋਕਾਂ ਨੂੰ ਸਮਝਾ ਸਕਦੇ ਹਾਂ ਕੋਈ ਸਿੱਧਾ ਮੈਸੇਜ ਵੀ ਦੇ ਸਕਦੇ ਹਾਂ ਤੁਸੀਂ ਤਾਂ ਬਹੁਤ ਗਲਤ ਕੀਤਾ ਯਾਰ ਸੋਰੀ ਬਹੁਤ ਅੱਤ ਚੱਕੀ ਵੀ ਸੀ ਤੁਸੀਂ ਮੈਦਾਨਾ ਚੰਗਾ ਹੋਇਆ ਜਿਹੜਾ ਉਹ ਜਿਹੜਾ ਕੁੜੀ ਨੂੰ ਵੀ ਮਾਰਤਾ ਚੰਗੀ ਗੱਲ ਕੀਤੀ ਨਹੀਂ ਸਵਾਦ ਜਾਂ ਤਾਂ ਹੋਣੀ ਆਉਣ ਲੱਗਿਆ ਸੀਗਾ ਜੀ ਕੰਮ ਭੜਾ ਹੀ ਹੋ ਗਿਆ ਜੀ ਹੁਣ ਫਿਰ ਸਵਾਦ ਦੂਜੋਂ ਵੀ ਆ ਜਾਂਦਾ ਨਾ ਹੁਣ ਸਵਾਦ ਹੋਰ ਵੀ ਮਿਲ ਜਾਂਦੇ ਆ ਪਾਣੀ ਡਰੇ ਆ ਜੀ ਤਿੰਨ ਚਾਰ ਦਿਨ ਹੋ ਗਏ ਰੋਟੀ ਵੀ ਨਹੀਂ ਖਾਧੀ ਆ ਜੀ ਤਈ ਹੂੰ ਤਾਨ ਦਾ ਨਾ ਕਿਤੇ ਪਾਣੀ ਪੀਤਾ ਜੀ ਤੇਰਾ ਨਾਂ ਕੀ ਸੀ ਮੰਦ ਸਿੰਘ ਹਾਂਜੀ ਮੰਦ ਸਿੰਘ ਤੇ ਕੰਤ ਸਿੰਘ ਹੈ ਹਾਂਜੀ ਹਾਂਜੀ ਸਰ ਜੀ ਹਾਂਜੀ ਨਹੀਂ ਤੇ ਗੱਲ ਸਾਨੂੰ ਜਦੋਂ ਤੁਸੀਂ ਉਧਰੋਂ ਬਾਹਰੋਂ ਆਏ ਆ ਤੇ ਤੁਹਾਨੂੰ ਗੱਲ ਮੈਂ ਨਹੀਂ ਰੋਕਿਆ ਤੁਹਾਨੂੰ ਸਿੱਧੇ ਕਰੇ ਵੜ ਗਏ ਸਾਡੇ ਗਨਮੈਨ ਤਾਂ ਸਾਡਾ ਫੈਨ ਆਈ ਉਹਨੇ ਤਾਂ ਫੋਟੋ ਖਿਚਾਈ ਉਹਨੇ ਤਾਂ ਸਾਡੇ ਨਾਲ ਫੋਟੋ ਖਿਚਾਈ ਕਹਿੰਦਾ ਜਾ ਕੇ ਬੈਠੋ ਉਹਨੇ ਤਾਂ ਕੁਰਸੀ ਤੇ ਕਹਿ ਆਸੀ ਪਿੱਛੇ ਬਹਿ ਗਈ ਯਾਨੀ ਕਿ ਸਾਡੇ ਗਨਮੈਨ ਵੀ ਸੋਡੇ ਫੈਨ ਹੋਏ ਫਿਰਦੇ ਹੈ ਆ ਹਾਂ ਜੀ ਬਹੁਤ ਮਾੜੀ ਗੱਲ ਆ ਫਿਰ ਹੈ ਨਹੀਂ ਉਹ ਤਾਂ ਚਲੋ ਜੀ ਹੁਣ ਤਾਂ ਹੀ ਬੱਸ ਬਰੇ ਪਏ ਇਹੀ ਦਾ ਇਹ ਤਾਂ ਵੀਡੀਓ ਨਹੀਂ ਬਣਾਈ 5-6 ਦਿਨ ਹੋ ਗਏ ਸਾਊ ਦਾ ਫੋਨ ਆ ਗਿਆ ਹੈਲੋ ਸਤਿ ਸ਼੍ਰੀ ਅਕਾਲ ਜਨਾਬ ਹਾਂਜੀ ਹਾਂ ਜੋ ਦੋ ਚਿੱਟੇ ਵਾਲਿਆਂ ਦੇ ਘਰ ਢਾਉਣੇ ਸੀ ਜਾਂਦੇ ਫੜਿਆ ਗਿਆ ਉਹਨਾਂ ਤੋਂ ਪਹਿਲਾਂ ਵੀ ਕੇਸ ਕੋਸ਼ ਚੱਲਦੇ ਉਹਨਾਂ ਦੇ ਪੰਜ ਛੇ ਛੀ ਪਰਚੇ ਆ ਉਹਨਾਂ ਦੇ ਤੇ ਦਿੱਤੇ ਜੀ ਹਾਂਜੀ ਹਾਂ ਗਈਆ ਫੋਰਸ ਭੇਜੀ ਤੀ ਜੇਸੀਬੀ ਆਉਣ ਵਾਲੀ ਐ ਮੈਂ ਉੱਥੋਂ ਹੀ ਆਇਆ ਮੈਂ ਥੋੜਾ ਜਿਹਾ ਘਰੇ ਆਇਆ ਸੀ ਕੋਈ ਕਾਗਜ਼ ਪੱਤਰ ਜੇ ਲੈਣੇ ਸੀ ਤੇ ਉਹ ਕੋਈ ਗੱਲ ਨਹੀਂ ਉਹ ਜਾਂਦੇ ਆ ਤੇ ਮੈਂ ਜਾਣਾਂ ਉੱਥੇ ਜੀ ਕੋਈ ਗੱਲ ਨਹੀਂ ਹਾਂ ਉਹ ਦੋਹਾਂ ਦੋਹਾਂ ਦੇ ਘਰ ਢਾਉਣੇ ਆ ਠੀਕ ਹੈ ਜੀ ਠੀਕ ਹੈ ਆ ਵੇਖ ਲਾ ਜਿਹੜੇ ਨਸ਼ੇ ਵਾਲਿਆਂ ਦੇ ਘਰ ਟੈਨ ਲੱਗੇ ਤੇ ਮੈਨੂੰ ਐ ਲੱਗਦਾ ਵੀ ਜਿਹੜਾ ਛੋਡੇ ਵੀ ਘਰ ਟੈਨਗੇ ਜੇ ਆਹੀ ਹਾਲ ਛੋਡਾ ਰਿਹਾ ਨਾ ਨਹੀਂ ਜੀ ਛੋਡੇ ਬਹੁਤ ਛੋਡੇ ਵੀ ਘਰ ਟੈਨਗੇ ਮੇਰੇ ਖਿਆਲ ਦੇ ਵਿੱਚ ਨਹੀਂ ਉਹ ਨਹੀਂ ਜੀ ਘਰ ਤਾਂ ਜੀ ਗਰੀਬਾਂ ਦੇ ਢਈ ਜਾਂਦੇ ਆ ਜੀ ਜਿਹੜੇ ਜਿਹੜੇ ਮੋਢੀ ਬੰਦੇ ਆ ਨਸ਼ਾ ਚ ਵੇਚਦੇ ਆ ਵੱਡੇ ਲੈਵਲ ਦੇ ਬੰਦੇ ਆ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ। ਉਹ ਨਹੀਂ ਸਾਰਿਆਂ ਦਾ ਹੀ ਸਾਰਾ ਕੁਝ ਹੀ ਹੱਲ ਹੋਊਗਾ। ਹੁਣ ਤੁਸੀਂ ਕੀ ਚਾਹੁੰਦੇ ਆ ਤੁਸੀਂ ਕਿਵੇਂ ਆਏ ਆ ਪਹਿਲਾਂ ਆਪ ਮੁੱਦੇ ਦੀ ਗੱਲ ਕਰੋ। ਤੁਹਾਡਾ ਕੀ ਡਰਦੀ। ਅਸੀਂ ਤਾਂ ਡਰਦੇ ਆਈ ਸਾਨੂੰ ਸਕੌਲਟੀ ਚਾਹੀਦੀ ਏ। ਤੇ ਉਹਦਾ ਤਾਂ ਤੁਸੀਂ ਹੀਰੋ ਬਣਦੇ ਸੀ ਤੇ ਹੁਣ ਤੁਸੀਂ ਹੈਰੋਂ ਤੋਂ ਡਰੀ ਜੰਨੇ ਆ। ਹੈ? ਨਹੀਂ ਹੈਰੋਂ ਤੋਂ ਹੰਤਾ ਦੀ ਸਮਝ ਆਇਰੋਂ ਲੱਗਦਾ। ਹੈਰੋਂ ਕਿਉਂ ਲੱਗਦਾ ਚੰਗਾ ਕੰਮ ਰੋਟਾ? ਮੈਦਾਨਾ ਵਧੀਆ ਗੱਲ ਆ ਮੈਦਾਨਾ ਜਦੋਂ ਪ੍ਰਸ਼ਾਸਨ ਕੋਈ ਨਹੀਂ ਕੰਮ ਕਰ ਸਕਦਾ ਤਾਂ ਚੰਗੀ ਗੱਲ ਆ ਜੇ ਕੋਈ ਬੰਦਾ ਕਰ ਰਿਹਾ ਤਾਂ ਸਭ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਤੁਸੀਂ ਗੱਲ ਸੁਣੋ ਮਹੰਦ ਸਿੰਘ ਹਾਂਜੀ ਕੱਲ ਪਰਸੋ ਮੈਂ ਤੇਰੀ ਵੀਡੀਓ ਵੇਖੇ ਤੂੰ ਤਾਂ ਮਾਫੀ ਮੰਗੀ ਜਾਂਦਾ ਸੀ ਫਿਰ ਨਹੀਂ ਮਾਫੀ ਚਾਉ ਤੂੰ ਮਾਫੀ ਮੰਗ ਲੈ ਫਿਰ ਸਾਨੂੰ ਕੀ ਲੋੜ ਆ ਕਾਹਦੀ ਮਾਫੀ ਮੰਗੇ ਕੰਮ ਆ ਖੜ ਗਿਆ ਹੀ ਮਾਫੀ ਮੰਗੀ ਥੋੜੇ ਤੋਂ ਮਾਫੀ ਦਾ ਹੁਣ ਮੰਗ ਅੱਛਾ ਇਹ ਇਹਦਾ ਮਤਲਬ ਤੁਸੀਂ ਕੰਮ ਚਲਾਉਣਾ ਚਾਹੁੰਦੇ ਆ ਹਜੇ ਅਰੇ ਇਹੀ ਕੁਛ ਕਰੋਗੇ ਤੁਸੀਂ ਨਹੀਂ ਜੀ ਫਿਰ ਐਤੋਂ ਛੋਟੀਆਂ ਗੰਦੀਆਂ ਵੀਡੀਓ ਪਾਇਆ ਕਰਾਂਗੇ ਇਤੋਂ ਵੀ ਗੰਦੀਆਂ ਪਾਓਗੇ ਫੇਰ ਹੀ ਕੰਮ ਚੱਲੂਗਾ ਬਈ ਉਹ ਸ਼ਰਮ ਮੰਨੋ ਤੁਸੀਂ ਸ਼ਰਮ ਮੰਨੋ ਹੋ ਛੋਡੇ ਵਰਗਿਆਂ ਵਾਸਤੇ ਸਕਿਉਰਟੀਆਂ ਦਿੰਦੇ ਫਿਰਗੇ ਜੇ ਸਰਕਾਰ ਸੋਨ ਨੂੰ ਸਕਿਉਰਟੀ ਦੇਈ ਜਾਵੇ ਫੇਰ ਤਾਂ ਸਰ ਗਿਆ ਜਿਹੜੇ ਇਹਨੇ ਗੈਂਗਸਟਰ ਤੇ ਜਿਹੜਾ ਇੰਨੀਆਂ ਚੋਰੀਆਂ ਚੱਕੇ ਹੋ ਜਾਂਦੇ ਆ ਲੁੱਟਾਂ ਖੁਆਹ ਹੋ ਜਾਂਦੀਆਂ ਹੈ ਜਿਹੜਾ ਕੋਈ ਚਿੱਟੇ ਵਾਲੇ ਤੁਰੇ ਫਿਰਦੇ ਆ ਸਾਰੀ ਪੰਜਾਬ ਦਾ ਦਾ ਬੁਰਾ ਹਾਲ ਹੋਇਆ ਪਿਆ ਜੇ ਸੌਣ ਨੂੰ ਸਕਿਉਰਟੀਆਂ ਦੇਣ ਲੱਗੇ ਤਾਂ ਫਿਰ ਤਾਂ ਸਰگە ਸਰਕਾਰ ਦਾ ਤਾਂ ਜੇ ਛੋਡੇ ਵਰਗੇ ਨੂੰ ਸਕਿਉਰਟੀਆਂ ਦੇਣ ਲੱਗ ਜੀਏ ਗੱਲ ਸੁਣ ਲੋ ਪਹਿਲਾਂ ਤਾਂ ਉਹ ਗੰਦ ਨੂੰ ਸਕਿਉਰਟੀ ਦਿੱਤੀ ਤੇ ਗੰਦ ਵਜਦਾ ਇੱਕ ਖੋੜਾ ਵਜਦਾ ਉਹਨਾਂ ਨੂੰ ਸਕਿਉਰਟੀ ਦਿੱਤੀ ਇਹ ਕਿੰਨੇ ਬੰਦਿਆਂ ਨੂੰ ਸਕਿਉਰਟੀ ਦਿੱਤੀ ਜਦੋਂ ਉਹਨਾਂ ਨੂੰ ਸਕਿਉਰਟੀ ਦਿੱਤੀ ਉਸ ਤੋਂ ਬਾਅਦ ਉਹ ਜ਼ਿਆਦਾ ਗੰਦ ਪਾਉਂਦੇ ਆ ਉਹ ਤੇ ਤੁਸੀਂ ਕੀ ਕਰੋਗੇ ਸਕਿਉਰਟੀ ਲੈ ਕੇ ਉਹੀ ਪਾਣਾ ਅਸੀਂ ਫਿਰ ਵੀਡੀਓ ਅੱਛਾ ਉ ਉਹ ਨਾਲ ਸਕਿਉਰਿਟੀ ਦੀ ਮਦਦ ਹੋ ਜੂਗੀ। ਹਾਂ, ਸੋਡਾ ਮਤ ਵਾਲੇ ਇਹੇ ਆ ਵੀ ਸਕਿਉਰਿਟੀ ਲੈ ਕੇ ਸਰਕਾਰੀ ਬੰਦੇ ਨਾਲ ਜਦੋਂ ਦੋ ਖੜੇ ਹੋਣ ਤੇ ਤੁਸੀਂ ਹੋਰ ਗੰਦੀਆਂ ਵੀਡੀਓ ਪਾਓ ਹਨ। ਜੀ। ਵੀ ਹੋਰ ਲੋਕਾਂ ਨੂੰ ਥੋੜਾ ਜਿਹਾ ਮਸਾਲਾ ਹੋਰ ਲਾ ਦੇਾਂਗੇ ਜੀ। ਬੜੀ ਬੜੀ ਛੋਟੀ ਭੱਦਰਕਾਰੀ ਵਾਲੀ ਗੱਲ ਐ। ਬਹੁਤ ਨੂੰ ਵੀ ਦੇਵਾਂਗੇ ਜੀ ਕਮਿਸ਼ਨ। ਮੈਨੂੰ ਕਹਾਂ ਕਮਿਸ਼ਨ। ਚੁਗੜਪਟ। ਕਮਿਸ਼ਨਾਂ ਲਿਆਵੋਗੇ ਤੁਸੀਂ ਮੈਨੂੰ। ਹਾਂ ਦੇ ਕਮਿਸ਼ਨ ਦੀ ਗੱਲ। ਮੈਨੂੰ ਬਕਾਉ ਸਮਝਦਾ ਨਹੀਂ। ਨਹੀਂ। ਹਾਂ ਦਾ ਕਮਿਸ਼ਨ ਆ। ਨਹੀਂ ਨਹੀਂ। ਗੱਲ ਸੁਣ ਲੈ ਮੰਦਸਿਆਂ ਹਾਂਜੀ ਸਕਿਉਰਟੀ ਨਾ ਅੱਜ ਮਿਲੇ ਨਾ ਕੱਲ ਨੂੰ ਮਿਲੇ ਤੇ ਬੰਦੇ ਬਣ ਕੇ ਮਾਫੀ ਲੋ ਮੰਗੋ ਦਾ ਉਹਨਾਂ ਤੋਂ ਠੀਕ ਹੈ ਕੌਮ ਤੋਂ ਮਾਫੀ ਮੰਗੋ ਸਾਰੀ ਤੋਂ ਠੀਕ ਹੈ ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਖਰਾਬ ਕਰਨ ਦੇ ਉੱਤੇ ਜਿਹੜੀ ਤੁਹਾਡੀ ਕੋਸ਼ਿਸ਼ ਕਰ ਰਹੇ ਆ ਇਹ ਚੀਜ਼ਾਂ ਬੰਦ ਕਰ ਦਿਓ ਮੇਰੀ ਮਿਹਰਬਾਨੀ ਮੇਰੀ ਹੱਥ ਜੋੜ ਕੇ ਬੇਨਤੀ ਆ ਇਹੋ ਜਿਹਾ ਕੁਝ ਨਾ ਕਰੋ ਯਾਰ ਕਿੱਡਾ ਤੁਸੀਂ ਜਲੂਸ ਕੱਢ ਰੱਖਿਆ ਕਿੱਡੀਆਂ ਤੁਹਾਡੀਆਂ ਵੀਡੀਓ ਗੰਦੀਆਂ ਬਹੁਤ ਹੁੰਦੇ ਕੰਮ ਤੁਹਾਡੀਆਂ ਵੇਖਿਆ ਤੁਸੀਂ ਬਹੁਤ ਗੰਦ ਪਾਉਂਦੇ ਆ ਤੁਸੀਂ ਗਾਲ੍ਹਾਂ ਬਹੁਤ ਕੱਢਦੇ ਆ ਵੀਡੀਓ ਦੇ ਵਿੱਚ ਨਹੀਂ ਕੀ ਗੱਲ ਜਿਹੜੇ ਜਿਹੜੇ ਲੋਕ ਆ ਕੁਝ ਕੁਝ ਲੋਕ ਚੰਗੀਆਂ ਵੀਡੀਓ ਪਾਉਂਦੇ ਆ ਇੱਕ ਉਹ ਪੈਰਤ ਕੌਰ ਆ ਕੁੜੀ ਇੱਕ ਹੋਰ ਹੈ ਕਿੰਨੇ ਜਣੀਆਂ ਕੁੜੀਆਂ ਵੀ ਕਿੰਨੀਆਂ ਵਧੀਆ ਵੀਡੀਓ ਪਾਉਂਦੀਆਂ ਇਹ ਕੁੜੀ ਜੇ ਗੰਦੀਆਂ ਵੀਡੀਓ ਪਾਉਂਦੀ ਤਾਂ ਹੀ ਮ ਨੀ ਉਹ ਤਾਂ ਸੀ ਕੱਲ ਨੂੰ ਗੰਦੀ ਵੀਡੀਓ ਪਾਉਣ ਵਾਲਾ ਬੰਦਾ ਸਮਾਜ ਦੇ ਵਿੱਚ ਬਾਹਰ ਨਹੀਂ ਨਿਕਲ ਸਕਦਾ ਮੈਂ ਤੁਹਾਨੂੰ ਦੱਸਾਂ ਸ਼ਹਿਰ ਦੇ ਵਿੱਚ ਦੀ ਤੁਸੀਂ ਨਿਕਲੀ ਜਾਉਣਾ ਤੁਹਾਨੂੰ ਆਮ ਆਮ ਬੰਦਾ ਕੁੱਟ ਜੂ ਤੁਹਾਨੂੰ ਆਮ ਬੰਦਾ ਤੁਹਾਡੇ ਛਿੱਤਰ ਮਾਰ ਜੂਗਾ ਕਿਉਂ ਤੁਸੀਂ ਗੰਦ ਵੀਡੀਓ ਪਾਉਣੀ ਹੈ ਜਦੋਂ ਕਿਸੇ ਨੂੰ ਪਤਾ ਲੱਗਿਆ ਵੀ ਤੂੰ ਜਾਂਦੇ ਐ ਇੱਥੋਂ ਤੁਸੀਂ ਘਰੋਂ ਨਿਕਲੋਗੇ ਤੁਹਾਨੂੰ ਬਾਹਰ ਹੀ ਨਾ ਕੋਈ ਫੜ ਲੇ ਮੈਂ ਤੁਹਾਨੂੰ ਦੱਸਾਂ ਜੋ ਕੱਲੇ ਆ ਗਏ ਤੁਸੀਂ ਅੱਜ ਨਹੀਂ ਅਸੀਂ ਤਾਂ ਪਰਦੇ ਜਿ ਨਹੀਂ ਆਏ ਮੈਂ ਅਸੀਂ ਟਰੈਕਟਰ ਭਲਾ ਤੁਸੀਂ ਪਰਦੇ ਨਾਲ ਆਏ ਕਾਸੇ ਨਾਲ ਆਏ ਪਰਦੇ ਨਾਲ ਜੇ ਬਾਹਰ ਪਤਾ ਲੱਗ ਗਿਆ ਇੱਥੇ ਪਹਿਲਾਂ ਮੇਰੀ ਬੇਇੱਜ਼ਤੀ ਹੋਊ ਅਗਲੇ ਦੀ ਹਲਾ ਕੋ ਖਮੀ ਇਹਨੂੰ ਥਾਣੇਦਾਰ ਨਾਲ ਕੋਈ ਲੈ ਦੇ ਕੇ ਕੋ ਕਰਦੇ ਆ ਇਹ ਤੇ ਤੁਸੀਂ ਉਲਟਾ ਤੂੰ ਮੈਨੂੰ ਕਮਿਸ਼ਨ ਦੇਣ ਨੂੰ ਆ ਨਾ ਨਹੀਂ ਕਹਿੰਦੀ ਨਹੀਂ ਇਹ ਮੈਂ ਮਾਫੀ ਮੰਗਦਾ ਜੀ ਇਹ ਗਲਤੀ ਹੋ ਗਈ ਗਲਤੀ ਕਾਦੀ ਹੋ ਗਈ ਛੋਟੋ ਨਹੀਂ ਸਾਨੂੰ ਉਹ ਤਾਂ ਤੁਸੀਂ ਤੁਹਾਰ ਤੋਂ ਲੈ ਕੇ ਤੁਸੀਂ ਹੁਣ ਤੱਕ ਗਲਤੀਆਂ ਕਰਦੇ ਆਏ ਆ ਯਾਰ ਤੁਹਾਡੀ ਕਿੱਡੀ ਮਾੜੀ ਗੱਲ ਆ ਯਾਰ ਤੁਸੀਂ ਪੰਨਾ ਚੱਕਿਆ ਕੀ ਆ ਤੁਸੀਂ ਆ ਖੁੰਡੇ ਖਾਂਡਾ ਆ ਕਿੱਧਰ ਗਿਆ ਜਰਾ ਖੁੰਡਾ ਲਈ ਫਰਦਾ ਹੁੰਦੇ ਅੱਗੇ ਵੀਡੀਓ ਚ ਹੈ ਆ ਗੀ ਲੈ ਦੇਸੀ ਵੀ ਇਹ ਪਤੰਦਰੋ ਗਲੀਆਂ ਸਾਫ ਕਰਨ ਆਏ ਆ ਨਹੀਂ ਨਾਲੀ ਚ ਡੱਗ ਗਏ ਹੀ ਦੇਸੀ ਵੀ ਕਰੇ ਪਿਆ ਸੀ ਤੁਰਿਆ ਜਾਂਦਾ ਨਹੀਂ ਹਾ ਗੋਡੇ ਜਾਮ ਆਏ ਗੁੱਡ ਖਾਣੇ ਕੀ ਆ ਤੁਸੀਂ ਮਾਲ ਮੋਲ ਕੀ ਛੱਕਦੇ ਆ ਕੁਝ ਸਹੀ ਸਹੀ ਭੁੱਖੀ ਖਾ ਲੈਨੇ ਕਾੜ ਭੁੱਖੀ ਤਾਂ ਨਹੀਂ ਆ ਉਹਦਾ ਤਾਂ ਅੱਜ ਹੋਰ ਕੋ ਖਾਧਾ ਲੱਗਦਾ ਦੋ ਦੋ ਕਾੜ ਲਾ ਲੈਨੇ ਨਹੀਂ ਮੰਨ ਜਾ ਗੱਲ ਅੱਜ ਤਿੰਨ ਕਾੜ ਲਾ ਭੁੱਖੀ ਦੇ ਹਾਂਜੀ ਭੁੱਖੀ ਕਿੱਥੋਂ ਲਿਆਉਣੇ ਫਿਰ ਆਈ ਮੜ ਜਾਂਦੀ ਦਾਰ ਦੇ ਮਾੜਾ ਜੀ ਸਾਨੂੰ ਵੀ ਦਾਰ ਦਿਓ ਐ ਯਾਰਾ ਮਿੱਤਰਾਂ ਤੋਂ ਮਾਰ ਜਾਂਦੀ ਯਾਰ ਮਿੱਤਰ ਕੋਈ ਨਹੀਂ ਦਿੰਦੇ ਭੁੱਖੀ ਪੱਖੀਆਂ ਨਹੀਂ ਖਾਣ ਜੋਗੀ ਲੈਣੇ ਐ ਇਹਦਾ ਖਾਣ ਜੋਗੀ ਤੇ ਪੱਕੇ ਲਾ ਗੇ ਹੁਣ ਤਾਂ ਇਹ ਕੰਮ ਪੱਕਾ ਜਵਾਕ ਕਿੰਨੇ ਆ ਤੁਹਾਡੇ ਬੱਚੇ ਕਿੰਨੇ ਆ ਮੇਰੇ ਤਿੰਨ ਜਵਾਕ ਆਈ ਤਿੰਨ ਕੀ ਆ ਮੁੰਡੇ ਕੁੜੀਆਂ ਇਹ ਦੋ ਮੁੰਡੇ ਇੱਕ ਕੁੜੀ ਦੋ ਮੁੰਡੇ ਕੁੜੀ ਕਿ ਕਿੰਨੀ ਉਮਰ ਆ ਉਹਨਾਂ ਦੀ ਉਮਰ ਇੱਕ ਦੀ 11 ਸਾਲ ਆ ਜੀ ਇੱਕ ਦੀ 10 ਸਾਲ ਆ ਜੀ ਤੇ ਤੇਰੇ ਮੰਦਾ ਮੈਂ ਛੜਾ ਹੀ ਆ ਜੀ ਛੜਾ ਹੀ ਆ ਤੂੰ ਹਾਂ ਜੀ ਤਾਂ ਇਹ ਤਾਂ ਛੜਿਆ ਕੰਜਰਾ ਜੇ ਆਪ ਕੋ ਕੰਮ ਛੱਡ ਦੇ ਕੋਈ ਚੰਗੀਆਂ ਵੀਡੀਓ ਚੰਗੇ ਮੈਸੇਜ ਲੋਕਾਂ ਨੂੰ ਦੇਵੇਂ ਨਾ ਇਧਰ ਵਿਆਹ ਹੋ ਜੇ ਹੈਂ ਗੱਲ ਤਾਂ ਮੇਰੀ ਵੀ ਛੜਿਆਂ ਵਾਲੀ ਤੇ ਤੂੰ ਗੱਲ ਸੁਣ ਓਏ ਜੇ ਤੇਰੇ ਤੇਰੀ ਜਵਾਗ ਘਰੇ ਤੇਰੀ ਕੁੜੀ ਆ ਤੇਰੀ ਕੁੜੀ ਕਿੰਨੇ ਚਰਦੀ ਆ ਤੇਰੀ ਗੱਲ ਤਾਂ ਮੇਰੀ ਵੀ ਛੜਿਆਂ ਵਾਲੀ ਕੁੜੀ ਕਿੰਨੇ ਚਰਦੀ ਆ ਕੁੜੀ ਛੜਿਆਂ ਵਾਲੀ ਕਿਵੇਂ ਭੱਜ ਪੁੱਜ ਗਈ ਪਰ ਵਾਲੀ ਆ ਭੱਜ ਗਈ ਤੇ ਭੱਜਣਾ ਹੀ ਸੀ ਉਹਨੇ ਛੋਟੇ ਲੱਛਣ ਵੇਖ ਕੇ ਸੋਡੇ ਤੇ ਜਿਹੜੀ ਕੁੜੀ ਤੇਰਾ ਤੇਰੀ ਤੇਰੀ ਕੁੜੀ ਜਾਂ ਤੇਰੇ ਮੁੰਡੇ ਨਹੀਂ ਵੇ ਸਾਡੇ ਵੀਡੀਓ ਵੇਂਦੇ ਮਾਂ ਦਾ ਜੱਰਾ ਤੇਰੇ ਕੋਈ ਰਿਸ਼ਤੇਦਾਰ ਤਾਂ ਹੋਣਗੇ ਕੋਈ ਚਾਚੇ ਤਾਏ ਭੂਆ ਮਾਛੜ ਤੇਰੇ ਕੋਈ ਕੋਈ ਤਾਂ ਵੀਡੀਓ ਲੋਕ ਛੋਟੇ ਰਿਸ਼ਤੇਦਾਰ ਤਾਂ ਸਾਰੇ ਵੀਡੀਓ ਵੇਹਦੇ ਹੋਣੇ ਆ ਕਿੱਡੀ ਸ਼ਰਮ ਵਾਲੀ ਗੱਲ ਹੈ ਯਾਰ ਨਹੀਂ ਉਹ ਟਰੱਕ ਪਾੜਿਆ ਸੀ ਟਰੱਕ ਪਾੜਿਆ ਸੀ ਜੀ ਕੋੜਾ ਪਾੜੇ ਮੇਰੇ ਕੋਲ ਤੁਸੀਂ ਘਰੇ ਆ ਗਏ ਤੁਸੀਂ ਇੱਥੋਂ ਇੱਥੇ ਬੈਠੇ ਆ ਤੇ ਨਹੀਂ ਥਾਣੇ ਚੋਂ ਹੁੰਦੇ ਤੂੰ ਹਵਾਲਾ ਚੋਂ ਹੁੰਦੇ ਹੁਣ ਤੁਹਾਨੂੰ ਛੋਟੇ ਸੋਧਾ ਟੁੱਕੂ ਕੱਟ ਕੇ ਛੋਟੇ ਡਾਂਗਾ ਭਰਾਈਆਂ ਹੁੰਦੀਆਂ ਤੁਹਾਨੂੰ ਪਤਾ ਲੱਗਦਾ ਮਾੜਾ ਮੋਟਾ ਯਾਰ ਸਰ ਨਹੀਂ ਬਹੁਤ ਗਲਤ ਗੱਲ ਹੈ ਯਾਰ ਬਹੁਤ ਹੀ ਮਾੜੀ ਗੱਲ ਐ ਇਹ ਸਮਾਜ ਦਾ ਬਣੂ ਕੀ ਕੋਈ ਫੇਸਬੁੱਕ ਖੋਲੋ ਹੈ ਯੂਟਿਊਬ ਖੋਲੋ ਇੰਸਟਾ ਖੋਲੋ ਕੋਈ ਚੱਜ ਦੀ ਗੱਲ ਆਉਂਦੀ ਨਹੀਂ ਮੂਰੇ ਬਿਨਾ ਜੇ ਕਿ ਇਹਨੂੰ ਫਾਲੋ ਨਹੀਂ ਕੀਤਾ ਤਾਂ ਵੀ ਵਿੱਚ ਮੂਰੇ ਵੀਡੀਓ ਆ ਜਾਂਦੀਆਂ ਸਾਰਾ ਗੰਦ ਹੀ ਪਈ ਜਾਂਦਾ ਕੁੜੀਆਂ ਤਾਂ ਗੰਦ ਪਈ ਜਾਂਦੀਆਂ ਅਸਰੀਰ ਤਾਂ ਕਿੰਨੀ ਵੱਧ ਗਈ ਐ ਅੱਧੇ-ਅੱਧੇ ਕੱਪੜੇ ਪਾ ਕੇ ਨਗੀਆਂ ਹੋ ਕੇ ਨੱਚੀ ਜਾਂਦੀਆਂ ਯਾਰ ਕਿੱਡੀ ਜਲੂਸ ਵਾਲਾ ਕੰਮ ਐ ਇਹ ਇਹ ਆਪਣੇ ਘਰ ਜਵਾਕਾਂ ਨੂੰ ਆਪਣੇ ਪੁੱਤ-ਪੋਤਿਆਂ ਦੇ ਉੱਤੇ ਕੋਈ ਅਸਰ ਨਾ ਪਊਗਾ ਇਹਨਾਂ ਚੀਜ਼ਾਂ ਦਾ ਹੈ ਕਿੱਡੀ ਇਹ ਕਿੱਡੀ ਤੁਰਦਸ਼ਾ ਵਾਲੀ ਗੱਲ ਐ ਇਹ ਇਹ ਆਪਣੇ ਜਿਹੜੇ ਸਿੱਖ ਕੌਮ ਆ ਤੂੰ ਹੀ ਤਾਂ ਜਿਵੇਂ ਪੱਗਾ ਪੁਗਾ ਬਣ ਕੇ ਛੋਟੇ ਹੱਥ ਦਾ ਬਿਲਕੁਲ ਹੀ ਮਾੜੀ ਗੱਲ ਐ ਉਹ ਕੁੜੀ ਉਹ ਕੁੜੀ ਵਿੱਚ ਤਾਂ ਮਰੀ ਐ ਉਹ ਕੁੜੀ ਤਾਂ ਮਰੀਆ ਦੇ ਵਿੱਚ ਕੌਰ ਦਾ ਨਾਮ ਲਿਖਿਆ ਕੌਰ ਆਇਆ ਸੀ ਲਿਖਿਆ ਪਿੱਛੇ ਕੌਰ ਲਿਖਿਆ ਵਸ ਕਮਲ ਕੌਰ ਜੀ ਉਹ ਤਾਂ ਜੀ ਐਵੇਂ ਨਹੀਂ ਆਇਆ ਜੀ ਮਾਰਦੀ ਗਲਤ ਮਾਰਦੀ ਕਿ ਨਜਾਇਜ਼ ਕਿਉਂ ਮਾਰਦੀ ਮੇਰੀ ਉਹਦੇ ਨਾਲ ਗੱਲ ਜੀ ਚੱਲੀ ਜਾਂਦੀ ਸੀ ਕੀ ਪਤਾ ਮੇਰਾ ਵਿਆਹ ਹੀ ਹੋ ਜਾਂਦਾ ਜੀ ਅੱਛਾ ਮਤਲਬ ਹਾਂ ਜੀ ਉਹਨੂੰ ਵੇਖ ਵੋਖ ਲਈਦਾ ਹੀ ਹੁਣ ਵੀਡੀਓ ਪੈਣੋਂ ਹਟ ਗਈ ਅੱਛਾ ਮਤਲਬ ਇਹ ਤੋ ਉਹਦੇ ਨਾਲ ਫਿਰ ਵਿਆਹ ਕਰਾ ਕੇ ਹੋਰ ਗੰਦ ਪਾਉਣਾ ਸੀ ਮੰਨ ਕੇ ਚੱਲੋ ਫਿਰ ਤੁਸੀਂ ਕੱਟਾ ਕੰਮ ਕਰਨ ਦੀ ਸਕੀਮ ਸੀ ਕੋਈ ਨਹੀਂ ਫਿਰ ਜਦੋਂ ਤੂੰ ਹੁਣ ਖੁੱਲਾ ਤੁਰਿਆ ਫਿਰਦਾ ਰਿਹਾ ਤੂੰ ਵੀ ਕਿਸੇ ਪਾਰਕਿੰਗ ਦੇ ਵਿੱਚ ਸਿੱਟਿਆ ਪਿਆ ਹੋਵੇਂਗਾ ਗਾਂ ਜਾ ਕੇ ਮਿਲ ਲਓ ਹੈ ਨਹੀਂ ਕਰਿਆ ਤਾਂ ਮਾੜਾ ਹੀ ਕੋਈ ਨਹੀਂ ਗਾਂ ਜਾ ਕੇ ਮਿਲ ਲਓ ਫਿਰ ਜਾਂ ਫਿਰ ਉਹ ਮਗਰੀਬ ਚੱਲੋਦੇ ਖੜਾ ਗਾਂ ਜਾ ਕੇ ਵਿਆਹ ਹੋ ਜਾਏ ਹੋਰ ਜਨਮ ਦੇ ਵਿੱਚ ਉਹ ਤਾਂ ਠੀਕ ਹੈ ਜੀ ਫਿਰ ਸਾਨੂੰ ਕੋਈ ਚੱਜਦੇ ਨੇ ਕੋਈ ਗੱਲ ਕਰ ਸਕਦੇ ਤਾਂ ਹੀ ਸਕਉਰਟੀ ਜੇ ਛੋਡੇ ਵਰਗਿਆਂ ਨੂੰ ਸਰਕਾਰ ਸਕਉਰਟੀ ਦੇਣ ਲੱਗ ਜੇ ਮੈਦਾਨਾ ਇਹਦੂੰ ਦੁਰਦਸ਼ਾਲੀ ਗੱਲ ਕੀ ਹੋ ਗਈ ਇਹ ਇਹ ਜਿਹੜਾ ਪੰਜਾਬ ਆ ਨਾ ਜਿਹੜਾ ਪੰਜਾਬ ਆ ਇਹ ਪਹਿਲੇ ਨੰਬਰ ਦੇ ਉੱਤੇ ਬਦਨਾਮ ਹੋ ਜਾਣਾ ਜੇ ਛੋਡੇ ਵਰਗਿਆਂ ਨੂੰ ਸਕਉਰਟੀ ਦੇਣ ਲੱਗ ਮੈਦਾਨਾ ਇੱਕੋ ਕੁੜੀ ਨੂੰ ਦਿੱਤੀ ਐ ਇੱਕ ਦੋ ਕੁੜੀਆਂ ਨੂੰ ਦੇ ਦਿੱਤੀ ਸਕਉਰਟੀ ਮੈਦਾਨਾ ਨੇ ਬਹੁਤ ਹੀ ਗਲਤ ਗੱਲ ਕੀਤਾ ਸੀ ਨਹੀਂ ਉਹਨੂੰ ਜੇ ਜੇ ਇਹ ਜੇ ਯਾਰ ਗੰਦ ਪਾਉਣ ਵਾਲਿਆਂ ਨੂੰ ਸਕਉਰਟੀਆਂ ਦੇਣ ਲੱਗੀਆਂ ਗੰਦੇ ਗੰਦ ਪਾਉਣ ਵਾਲੇ ਬਾਬਿਆਂ ਨੂੰ ਸਕਉਰਟੀ ਦੇਣ ਲੱਗੇ ਹੈ ਗੰਦ ਪਾਉਣ ਵਾਲੇ ਕਲਾਕਾਰਾਂ ਨੂੰ ਸਕਉਰਟੀ ਦੇਣ ਲੱਗੇ ਤੇ ਬੱਸ ਫਿਰ ਇਹ ਪੰਜਾਬ ਦਾ ਖਤਮ ਆ ਫੇ ਤਾਂ ਨਛਨੋਸ਼ਿਆ ਵਾਲਾ ਤਾਂ ਫੜੀ ਘਰੇ ਖੜਿਆ ਸੀ ਹੋਰ ਕੰਮ ਤਾਂ ਅਸੀਂ ਕਰੀ ਖੜਿਆ ਛੋਟੇ ਤੇ ਹੋ ਜਾਗੇ ਅਸੀਂ ਸਾਥ ਫਿਰ ਜਾਂ ਪੰਜਾਬ ਖਤਮ ਆਈ ਜਾਂ ਫਿਰ ਜਨ ਸਕਿਉਰਟੀ ਦਿੱਤੀ ਆ ਉਹ ਖਤਮ ਆਈ ਸਕਿਉਰਟੀ ਦੇਣੀ ਚਾਹੀਦੀ ਨਹੀਂ ਸਕਿਉਰਟੀ ਪੰਜਾਬ ਤਾਂ ਖਤਮ ਕਰੀ ਜਾਂਦੇ ਆ ਤੁਸੀਂ ਅਸੀਂ ਮਰ ਜਾਾਂਗੇ ਜੀ ਨਾ ਦਿੱਤੀ ਸਕਿਉਰਟੀ ਤੇ ਜੇ ਛੋਟੇ ਆ ਕੇ ਮਰਨ ਨਾਲ ਜੱਗ ਸੁਣਾ ਹੋ ਜਾ ਮੱਛਿਆ ਲੱਗਣੋਂ हट ਜੂ ਇੱਥੇ ਛੋਟੇ ਮਰਨ ਨਾਲ ਸਾਡਾ ਜੀ ਸਾਡਾ ਚੈਨਲ ਖੜ ਜੂਗਾ ਜੀ ਚੈਨਲ ਖੜ ਜੂ ਖੜ ਜੇ ਹੋਰ ਕੋ ਕੰਮ ਨਹੀਂ ਜ਼ਮੀਨ ਕਿੰਨੇ ਆਉਂਦੇ ਤੈਨੂੰ ਤਾਂ ਜਮੀਨ ਪਈ 2.5 ਕਿੱਲੇ ਆਉਂਦੀ ਹੈ 2.5 ਕਿੱਲੇ ਹਾਂਜੀ ਕਿੰਨੇ ਭਰਾਏ ਤੁਸੀਂ ਮੈਂ ਕੱਲਾ ਹੀ ਆਈ ਇਹ ਮੇਰੇ ਚਾਚੇ ਦਾ ਮੁੰਡਾ ਰਸਤੇ ਬਣਾਉਣੇ ਇਹ ਇਹਨੂੰ ਜ਼ਮੀਨ ਕਿੰਨੀ ਆਉਂਦੀ ਹੈ ਇਹਨੂੰ ਵੀ ਤਾਂ ਤਿੰਨ ਕਿੱਲੇ ਵਾਣ ਆਉਂਦਾ ਹੀ ਤਿੰਨ ਕਿੱਲੇ 2 2.5 ਕਿੱਲੇ ਅੱਜ ਦੇ ਜ਼ਮਾਨੇ ਦੇ ਵਿੱਚ ਵਾਣ ਥੋੜਾ 2.5 ਕਿੱਲੇ ਜਿਹੜੇ ਬੰਦੇ 5-500 ਰੁਪਿਆ 3-3 4-400 ਰੁਪਏ ਤੇ ਦਿਹਾੜੀ ਕਰਦੇ ਉਹ ਬੰਦੇ ਨਹੀਂ ਆਪ ਝੋਨਾ ਲਾਈ ਜਾਂਦੇ ਹੁਣ ਲੋਕ ਤੇ ਉਹ ਬੰਦੇ ਨਹੀਂ ਹਟੇ-ਕੱਟੇ ਆ ਤੁਸੀਂ ਤਾਂ ਹਜੇ ਕੋਈ ਤੁਸੀਂ ਕੋਈ ਤੁਹਾਨੂੰ ਨਸ਼ੇ ਨੇ ਬੁੜਾ ਕਰਤਾ ਤੂੰ ਦੇਖੋ ਛੋਟੇ ਉਮਰ ਕਿੰਨੀ ਤੇਰੀ ਹੋਰ ਤਾਂ ਸਾਡੀ ਮਾਹ 35 35 ਤੇਰੀ ਕਿੰਨੀ ਉਮਰ 35 ਸਾਲ ਦੀ 30 ਸਾਲ ਦੀ 30 ਸਾਲ ਮੇਰੀ ਉਮਰ 52 ਸਾਲ ਹੈ ਤੁਸੀਂ ਤਾਂ ਵਧੀਆ ਹੀਰੋ ਲੱਗਦੇ ਈ ਹੀਰੋ ਲੱਗਦੇ ਆ ਤੇ ਫਿਰ ਜੇ ਨਸ਼ੇ ਪੱਤੇ ਖਾਣ ਲੱਗੇ ਤਾਂ ਮੈਂ ਵੀ ਇਸ ਤੋਂ ਪਹਿਲਾਂ ਐ ਹੋਇਆ ਹੁੰਦਾ ਤੁਸੀਂ ਤਾਂ ਸਾਰਾ ਐਕਟਰਾਂ ਵਰਗੇ ਐ ਐਕਟਰਾਂ ਵਰਗੇ ਤੇ ਇਹੋ ਜਿਹਾ ਬਣਜੋ ਉਹ ਕੁੜੀ ਨੂੰ ਕੁਚ ਚੰਗੇ ਕੰਮ ਕਰੋ ਸੋ ਸਮਾਜ ਸੁਧਾਰ ਕਾਸਤੇ ਤੁਸੀਂ ਕੰਮ ਕਰੋ ਉਹ ਜੇ ਕੰਮ ਕਰੋ ਚੰਗੇ ਕੰਮ ਕਰੋ ਸੋਨ ਨਸ਼ਾ ਛੱਡੋਗੇ ਤੁਸੀਂ ਤਾਂ ਤੁਹਾਡਾ ਸਰੀਰ ਵਧੀਆ ਬਣ ਜਾਣਾ ਸਰ ਸਾਨੂੰ ਵੀ ਐਕਟਰ ਅੱਗੇ ਬਣਾ ਦੇ ਇੱਕ ਕੰਮ ਇੱਕ ਕੰਮ ਮੈਂ ਇੱਕ ਕੰਮ ਕਰ ਸਕਦਾ ਤੁਸੀਂ ਵੀਡੀਓ ਪਾ ਦਿਓ ਠੀਕ ਆ ਮਾਫੀਨਾਮਾ ਮੰਗ ਲਓ ਤੇ ਸੋਨ ਜਿਹੜਾ ਨਸ਼ੇ ਛੜਾਓ ਕੇਂਦਰ ਦੇ ਵਿੱਚ ਤੁਹਾਨੂੰ ਲੈ ਜਾਂਦੇ ਆ ਅਸੀਂ ਅਸੀਂ ਸੋਨ ਜੇ ਤੁਹਾਡਾ ਚਲੋ ਸੁਧਾਰ ਹੋ ਜੇ ਅਸੀਂ ਇਹ ਚੰਗੀ ਗੱਲ ਸਮਝਾਂਗੇ ਸੀ ਆਪਦੇ ਮਾਫੀ ਮੁਫੀ ਤਾਂ ਨਹੀਂ ਅਸੀਂ ਮੰਗਣੀ ਤੇ ਮਾਫੀ ਕਾਦਨੇ ਮੰਗਣੀ ਫਿਰ ਨਾ ਜੀ ਮਤਲਬ ਇਸੇ ਤਰ੍ਹਾਂ ਹੀ ਕਰੋਗੇ ਤੁਸੀਂ ਕੰਮ ਨਾ ਨਾ ਸ਼ਾਇਦ ਜਾਨੀ ਕਿ ਸਿਕਿਉਰਟੀ ਲੈ ਕੇ ਫਿਰ ਇਹਦਾ ਮਤਲਬ ਸਿਕਿਉਰਟੀ ਤਾਂ ਤੁਹਾਨੂੰ ਦੇਣ ਦਾ ਫਾਇਦਾ ਹੀ ਕੋਈ ਨਹੀਂ ਉਸ ਤੋਂ ਬਾਅਦ ਤੁਸੀਂ ਜਿਆਦਾ ਗੰਦ ਪਾਓਗੇ ਜਿਵੇਂ ਉਹ ਕੁਝ ਖੰਡ ਖੁੰਡੂਰੀ ਤੇ ਖਰੋੜੇ ਹੋਰੀ ਗੰਦ ਪਾਈ ਜਾਂਦੇ ਆ ਉਵੇਂ ਤੁਸੀਂ ਜਿਆਦਾ ਗੰਦ ਪਾਓਗੇ ਜਦੋਂ ਪਾਸੇ ਚਾਰ ਸਿਕਿਉਰਟੀ ਵਾਲੇ ਖੜੇ ਹੋਏ ਫਿਰ ਤਾਂ ਤੁਸੀਂ ਜਿਹੜਾ ਕੋ ਮਰਜੀ ਬੋਲੀ ਜਾਓ ਮਾਸਾ ਜੀ ਸਿਕਿਉਰਟੀ ਲੈਣ ਦਾ ਟਾਈਮ ਆਇਆ ਜੀ ਹੁਣ ਇਸ ਤੋਂ ਬਾਅਦ ਪਤਾ ਕੀ ਹੋਇਆ ਇਸ ਤੋਂ ਬਾਅਦ ਹੁਣ ਕੀ ਹੋ ਗਿਆ ਅੱਜ ਦੇ ਅੱਜ ਦੀ ਹਾਲਾਤ ਦੇ ਵਿੱਚ ਅੱਜ ਦੀ ਤਰੀਕ ਚ ਅੱਜ ਦੇ ਤਰੀਕ 'ਚ ਸਰਕਾਰ ਨੇ ਇਹ ਕਹਿਤਾ ਵੀ ਜਿਹੜਾ ਮੰਨ ਕੇ ਚੱਲੋ ਵੀ ਕੋਈ ਗੰਦ ਪਾਉਂਦਾ ਹੈ ਕੋਈ ਅਸ਼ਲੀਲ ਵੀਡੀਓ ਪਾਉਂਦਾ ਹੈ ਜਾਂ ਅਸ਼ਲੀਲ ਸ਼ਬਦਾਂ ਦੀ ਵਰਤੋਂ ਕਰਦਾ ਹੈ ਉਹਦੇ ਪਰਚਾ ਹੋਊਗਾ ਐਫ ਆਈ ਆਰ ਦਰਜ ਹੋਊਗੀ ਮੈਂ ਤੁਹਾਨੂੰ ਦੱਸਦਾ ਵੀ ਅੱਜ ਹੀ ਤੁਹਾਡੇ ਤੇ ਥਾਣੇ 'ਚ ਹੁੰਦੇ ਤੁਹਾਡੇ ਤੇ ਐਫ ਆਈ ਆਰ ਦਰਜ ਕਰਦਣੀ ਸੀ ਸੋਨੂੰ ਅਸੀਂ ਅੰਦਰ ਸੜਦਣਾ ਜੇਲ੍ਹ ਦੇ ਵਿੱਚ ਤੁਹਾਨੂੰ ਆਪੇ ਪਤਾ ਲੱਗਦਾ ਇਹ ਕੀ ਹੁੰਦਾ ਨਾਲੇ ਤੁਹਾਡਾ ਨਸ਼ਾ ਛੁੱਟ ਜਾਂਦਾ ਤੇ ਨਾਲੇ ਤੁਹਾਨੂੰ ਠੀਕ ਹੋ ਜਾਂਦੇ ਤੁਸੀਂ ਇਹ ਕੀ ਹੁੰਦਾ ਫਾਇਰ ਫੂਰ ਫਾਇਰ ਫੂਰ ਤਾਂ ਤੁਹਾਨੂੰ ਪਤਾ ਲੱਗ ਜੂ ਜਦੋਂ ਵੱਜੇ ਫਾਇਰ ਜਾਈ ਜੀ ਫੈਰੀ ਜਾਈ ਜੀ ਕੀ ਹੁੰਦਾ ਇਹ ਫਾਇਰ ਜਾਈ ਜੀ ਹੁੰਦੀ ਆ ਕੋਈ ਹੁੰਦੀ ਆ ਤੁਹਾਨੂੰ ਦੱਸ ਦਿਆਂਗੇ ਤੁਹਾਨੂੰ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਹਾਂ ਜੀ ਵੀ ਜਿਹੜੀ ਜਦੋਂ ਕੁੜੀ ਮਾਰੀ ਐ ਠੀਕ ਐ ਉਸ ਤੋਂ ਬਾਅਦ ਮਾਫੀ ਮੰਗੀ ਖਈਆਂ ਨੇ ਦੋ ਤਿੰਨ ਕੁੜੀਆਂ ਮਾਫੀ ਮੰਗੀਆਂ ਕਈ ਯੂਟਿਊਬਰ ਮਾਫੀ ਮੰਗੇ ਛੋਡੇ ਵੀ ਮੈਂ ਮਾਫੀ ਨਾਮਾ ਵੇਖੀਆ ਛੋਡੇ ਵੀ ਮਾਫੀ ਦੀ ਵੀਡੀਓ ਤੁਸੀਂ ਉਹ ਫਿਰ ਮਾਫੀ ਦੀ ਵੀਡੀਓ ਕਾਹ ਤੋਂ ਪਾਈ ਸੀ ਤੁਸੀਂ ਉਹ ਤਾਂ ਹੀ ਦੁਨੀਆਂ ਨੂੰ ਟਕਾਉਣ ਵਾਸਤੇ ਪਾਈ ਸੀ ਕਿ ਹਾਂ ਕਿਤੇ ਕੋਈ ਘਰੇ ਕੋਰੇ ਨਾ ਆਜੇ ਵੀ ਕਿਨਾ ਮਾਫੀ ਮੰਗ ਲਗੇ ਹੁਣ ਫਿਰ ਮਗਰੋਂ ਤੁਹਾਡੇ ਤੋਂ ਲੈ ਕੇ ਕੁਆਲਿਟੀ ਅਸੀਂ ਸਾਡਾ ਤਾਂ ਜੀ ਬਾਲਾ ਬੁਰਾ ਹਾਲ ਆ ਕੰਮ ਖੜਾਈ ਜਾਣਾ ਫਿਰ ਅੱਛਾ ਹੁਣ ਤੁਹਾਡਾ ਕੰਮ ਰੁਕਿਆ ਪਿਆ ਰੁਕਿਆ ਪਿਆ ਜੀ ਛੋਨਾ ਲਾ ਲਓ ਪੋਸਟ ਵੀ ਨਹੀਂ ਮਿਲਦਾ ਨਾ ਨੂੰ ਤਾਂ ਕੋਈ ਛੋਨਾ ਲਾਓ ਕੰਮ ਕਰੋ ਕੰਮ ਨਹੀਂ ਨਾ ਹੁੰਦਾ ਜੀ ਸਾਡੇ ਤੋਂ ਜਿਹੜਾ ਕੰਮ ਚਲਾਇਆ ਉਹੀ ਹੋਊਗਾ ਜੀ ਕੰਮ ਕਿਉਂ ਨਹੀਂ ਹੁੰਦਾ ਇਹਦਾ ਕੰਮ ਤਾਂ ਕਰਨਾ ਹੀ ਪੈਣਾ ਹੈ ਕੰਮ ਕਰੇ ਤੋਂ ਬਿਨਾ ਤਾਂ ਰੋਟੀ ਨਹੀਂ ਮਿਲਦੀ ਤਾਂ 2 2.5 ਕਿੱਲੇ ਜ਼ਮੀਨ ਦੇ ਆ ਤੇਰੇ ਕੋਲ ਠੀਕ ਹੈ ਤਾਂ ਹੀ ਤੁਹਾਨੂੰ 2 3 ਕਿੱਲੇ ਉਹਦੇ ਕੋਲ ਹੈ 5.5 ਕਿੱਲੇ ਜ਼ਮੀਨ ਸੇ 1 ਕਿੱਲੇ ਤੁਹਾਡੀ ਬਣ ਗਈ ਤੁਸੀਂ 5 4 ਕਿੱਲੇ ਹੋਰ ਜ਼ਮੀਨ ਲੈ ਕੇ ਤੁਸੀਂ ਠੇਕੇ ਤੇ ਵਾਹ ਕੇ ਕੁਝ ਆਮਦਨ ਕਰੋ ਸਭ ਕੋ ਕਰ ਸਕਦਾ ਤੁਸੀਂ ਕੋਈ ਚੰਗੀਆਂ ਵੀਡੀਓ ਪਾ ਲਿਆ ਕਰੋ ਤੁਹਾਡਾ ਸਹਿਯੋਗ ਦੇਵਾਂਗੇ ਅਸੀਂ ਚੰਗੀਆਂ ਵੀਡੀਓ ਪਾਓ ਕੰਤਾਲ ਕਾ ਨਾ ਪਾਓ ਸਕਉਰਟੀ ਦੇ ਦੋ ਜੀ ਉਹ ਕੁੜੀ ਨੂੰ ਵੀ ਤਾਂ ਸਕਉਰਟੀ ਦੇ ਹੀ ਦੱਤੀ ਜੀ ਕੁੜੀ ਨੂੰ ਜਿਹਨੇ ਸਕਉਰਟੀ ਦੇ ਦਿੱਤੀ ਦੇਤੀ ਸਾਨੂੰ ਵੀ ਦੇ ਦਿਓ ਜੀ ਸਾਡਾ ਤਾਂ ਬੁਰਾ ਹਾਂ ਤਾਂ ਡਾਰੇ ਫਿਰ ਮੈਂ ਤਾਂ ਨਹੀਂ ਤੁਹਾਨੂੰ ਸਕਉਰਟੀ ਦਿੰਦਾ ਆਹ ਫੜਾ ਹੀ ਇੱਕ ਮਿੰਟ ਨਹੀਂ ਅਰੇ ਤੁਸੀ ਗੰਦ ਪਾਇਆ ਤੁਸੀਂ ਜਿੰਨਾ ਹੁਣ ਕਿਵੇਂ ਭਜਦੇ ਆ ਹੁਣ ਕਿਵੇਂ ਭਜਦੇ ਆ ਤੁਸੀਂ ਉਹ ਇੱਧਰ ਆਓ ਰਿਓ ਇੱਕ ਮਿੰਟ ਉਰੇ ਆਓ ਇੱਧਰ ਆਓ ਇੱਧਰ ਆਓ ਇੱਧਰ ਆਓ ਤੂੰ ਲੋ ਜਾ ਇੱਕ ਮਿੰਟ ਉਰੇ ਆਓ ਕੀ ਆਦਾ ਹਾਂਜੀ ਸਰ ਜੀ। ਇਹ ਮੇਰੀ ਸੁਣ ਲੋ ਇੱਕ ਗੱਲ। ਹਾਂਜੀ ਸਰ ਜੀ। ਨਾ ਤਾਂ ਸਕਿਉਰਟੀ ਸਾਨੂੰ ਅੱਜ ਬਿਲੇ ਤੇ ਨਾ ਕੱਲ ਨੂੰ ਮਿਲੇ ਸਾਨੂੰ ਥਾਣੇ ਜਗਹ ਨੂੰ ਡਾਂਗਾ ਜਰੂਰ ਮਿਲਿੰਗਾ ਬੰਦੇ ਪੁੱਤ ਬਣ ਕੇ ਗਲਤ ਵੀਡੀਓ ਪਾਉਣਾ ਛੱਡ ਦਿਓ। ਇਹ ਮੇਰੀ ਛੋਟੇ ਮੂਰੇ ਮਾਫੀ ਵਾਲੀ ਗੱਲ ਐ। ਠੀਕ ਐ? ਮੈਂ ਸੋ ਤੁਹਾਨੂੰ ਮਾਫੀ ਮੰਗਦਾ ਹਾਂ ਵੀ ਤੁਸੀਂ ਗਲਤ ਵੀਡੀਓ ਪਾਉਣਾ ਛੱਡ ਦਿਓ ਮੇਰਾ ਸ਼ੇਰ ਤੇ ਨਹੀਂ ਛੋਟਾ ਜਲੂਸ ਕੱਢ ਦੂੰਗਾ ਮੈਂ ਛੋਟੇ ਦੇ ਪਰਚਾ ਦੇਊਗਾ ਨਾਲੇ ਐਫ ਆਈ ਆਰ ਦਰਜ ਕਰਕੇ ਛੋਟੇ ਤੁਹਾਨੂੰ ਪਰਚਾ ਦੇ ਕੇ ਅੰਦਰ ਕਰੂੰਗਾ ਤੇ ਨਾਲੇ ਤੁਹਾਡੇ ਪਿਆ ਕਰਨਗੇ ਛੇਤਰ ਨਿਤ ਠੀਕ ਹੈ ਨਹੀਂ ਮੰਗ ਤੇ ਚੁੱਪ ਕਰਕੇ ਬੰਦੇ ਬਣ ਕੇ ਬਸ ਵੀਡੀਓ ਬਣਾਉਣਾ ਛੱਡ ਦਿਓ ਠੀਕ ਹੈ ਅੱਜ ਤੋਂ ਬਾਅਦ ਛੱਟੋਂਗੇ ਤੁਸੀਂ ਛੱਡ ਦਿਨੇ ਆਏ ਤੋ ਪਰਨ ਕਰ ਲੋ ਸੌ ਖਾ ਲੋ ਇਹ ਗੱਲ ਦੀ ਨਹੀਂ ਪਾਉਂਦੇ ਜੀ ਬਸ ਕੋਈ ਲੋੜ ਨਹੀਂ ਕੋਈ ਚੰਗੀਆਂ ਵੀਡੀਓ ਕੋਈ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਪਾਓ ਯਾਰ ਕਿੱਡੀ ਦੁਰਦਸ਼ਾਲੀ ਗੱਲ ਆ ਤੇਰੀ ਜੋ ਮਰੇ ਚੌਗ ਵੱਡੇ ਹੋ ਗਏਨਗੇ ਉਹ ਕੀ ਕਹਿਨਗੇ ਸਾਡਾ ਪਿਓ ਆ ਗੰਦ ਪਾਉਂਦਾ ਸੀ ਤੁਸੀਂ ਸਮਾਜ ਨੂੰ ਕੀ ਸੇਧ ਦਿੰਦੇ ਤੁਸੀਂ ਹਾਂ ਚੰਗੀਆਂ ਬਿੜਕਾਂ ਪੋਣੀਆਂ ਠੀਕ ਹੈ ਆ ਜਾ ਖਾਓ ਦੀ ਖੁੰਟੀ ਜੇ ਭੱਜ ਜਾਓ ਇੱਥੋਂ ਮੇਰੇ ਕੋਲ ਥਾਣੇ ਜਿਵੇਂ ਐਸਾ ਲੜ ਮੈਂ ਤੁਹਾਨੂੰ ਦੱਸਾਂ ਨਹੀਂ ਆਉਂਦੀ ਗੰਦ ਪਾਇਆ ਇਹਨਾਂ ਨੇ ਚਾ ਚਲ ਇਹ ਵੀ ਇਹ ਬੰਨ ਕਿਉ ਆਪਣਾ ਤਾਂ ਕਿ ਬੰਨ ਮੈਂ ਤਾਂ ਆਖਿਆ ਕੁਆਲਿਟੀ ਮਿਲ ਜੂ ਡੈਸ਼ ਜੀ ਬਣ ਜਾ ਕਰੂਗੀ ਚੰਨ ਚਾਰ ਬੰਦੇ ਹੋਇਆ ਕਰਨਗੇ ਨਾਲ ਕੰਮ ਤਾਂ ਵਧੀਆ ਹੋਣਾ ਸੀਗਾ ਜਾਣ ਜਾਣੀ ਸੀਗੀ ਆਪਾਂ ਕੋਈ ਹੋਰ ਥਾਣੇ ਦਾ ਹਰ ਲੱਭ ਗਿਆ